ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਕੱਲ੍ਹ ਤੋਂ ਫਿਰ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ। ਅਗਲੇ ਪੰਜ ਦਿਨ ਭਾਰੀ ਤੋਂ ਬਹੁਤ ਭਾਰੀ ਮੀਂਹ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਵੱਲੋਂ ਯੈਲੋ ਤੇ ਆਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ ਅਗਲੇ ਪੰਜ ਦਿਨ ਹੈਵੀ ਟੂ ਵੈਰੀ ਹੈਵੀ ਮੀਂਹ ਦਾ ਅਲਰਟ ਹੈ। ਕੱਲ੍ਹ ਨੂੰ ਭਾਰੀ ਮੀਂਹ ਦੇ ਨਾਲ ਹਨੇਰੀ ਤੂਫਾਨ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਐਤਵਾਰ ਤੇ ਸੋਮਵਾਰ ਨੂੰ ਭਾਰੀ ਤੋਂ ਬਹੁਤ ਭਾਰੀ ਮੀਂਹ ਦੀ ਸੰਭਾਵਨਾ ਹੈ। ਪੰਜਾਬ ਸਣੇ ਚੰਡੀਗੜ੍ਹ ਦੇ ਵਿੱਚ ਪਿਛਲੇ ਦਿਨੇ ਵੀ ਭਾਰੀ ਮੀਂਹ ਪਿਆ ਸੀ। ਹਾਲਾਂਕਿ ਪਿਛਲੇ ਦੋ ਦਿਨਾਂ ਤੋਂ ਮੌਸਮ ਸਾਫ਼ ਬਣਿਆ ਹੋਇਆ। ਤਾਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਆਮ ਲੋਕਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਕੱਲ੍ਹ ਤੋਂ ਮੁੜ ਤੋਂ ਭਾਰੀ ਮੀਂਹ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਅਗਲੇ ਪੰਜ ਦਿਨ ਭਾਰੀ ਤੋਂ ਬਹੁਤ ਭਾਰੀ ਮੀਂਹ ਦੀ ਸੰਭਾਵਨਾ ਹੈ। ਤੁਸੀਂ ਇਸ ਤੋਂ ਸਮਝ ਸਕਦੇ ਹੋ ਕਿ ਜੇਕਰ ਸੰਭਾਵਨਾ ਅਜਿਹੀ ਹੈ ਕਿ ਭਾਰੀ ਤੋਂ ਬਹੁਤ ਭਾਰੀ ਮੀਂਹ ਪੈ ਸਕਦਾ ਹੈ ਤੇ ਕਿਸ ਤਰੀਕੇ ਦੇ ਹਾਲਾਤ ਜੇਕਰ ਜ਼ਿਆਦਾ ਮੀਂਹ ਪੈਂਦਾ ਹੈ ਤਾਂ ਬਣ ਸਕਦੇ ਨੇ। ਤਾਂ ਸਿੱਧੇ ਤੌਰ ਤੇ ਆਮ ਜਨਤਾ ਲੋਕਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਸੰਭਾਵਨਾ ਦੇ ਹਿਸਾਬ ਦੇ ਨਾਲ ਹੀ, ਇਸ ਮੌਸਮ ਦੇ ਹਿਸਾਬ ਦੇ ਨਾਲ ਹੀ ਉਹਨਾਂ ਦੇ ਵੱਲੋਂ ਆਪਣਾ ਕੰਮਕਾਜ ਜੋ ਕਿ ਕੀਤਾ ਜਾਵੇ। ਜੇ ਇਹਨਾਂ ਦਿਨਾਂ ਦੇ ਦੌਰਾਨ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਨਹੀਂ ਹੈ ਤਾਂ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਗੁਰੇਜ਼ ਕੀਤਾ ਜਾਵੇ, ਕਿਉਂਕਿ ਵੱਡੇ ਪੱਧਰ ਤੇ ਜਦੋਂ ਮੀਂਹ ਪੈਂਦਾ ਤਾਂ ਸੜਕਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਆਮ ਲੋਕਾਂ ਨੂੰ ਇਸ ਦੇ ਨਾਲ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਗੱਲ ਹੋਵੇਗੀ ਸਬਜ਼ੀਆਂ ਤੇ ਮਾਨਸੂਨ ਅਟੈਕ ਦੀ। ਸਬਜ਼ੀਆਂ ਦੇ ਭਾਅ ਦੇ ਵਿੱਚ ਇਜ਼ਾਫਾ ਲਗਾਤਾਰ ਹੋ ਰਿਹਾ। ਮਾਨਸੂਨ ਕਰਕੇ ਕੀਮਤਾਂ ਦੇ ਵਿੱਚ ਵਾਧਾ ਹੋ ਗਿਆ। ਤਿੰਨ ਚਾਰ ਦਿਨ ਦੇ ਵਿੱਚ ਸਬਜ਼ੀਆਂ ਦੀ ਕੀਮਤ ਡਬਲ ਹੋ ਗਈ ਹੈ। ਤੀਹ ਰੁਪਏ ਕਿਲੋ ਚੱਲ ਰਿਹਾ ਟਮਾਟਰ ਹੁਣ ਸੱਠ ਰੁਪਏ ਕਿਲੋ ਵਿਕ ਰਿਹਾ। ਇਸ ਤੋਂ ਇਲਾਵਾ ਭਿੰਡੀ, ਅਰਬੀ, ਟਿੰਡੇ ਦਾ ਭਾਅ ਸੌ ਰੁਪਏ ਦੇ ਕਰੀਬ ਪਹੁੰਚ ਚੁੱਕਾ ਹੈ। ਤਾਂ ਤਿੰਨ ਚਾਰ ਦਿਨਾਂ ਦੇ ਵਿੱਚ ਹਾਲਾਤ ਅਜਿਹੇ ਬਣੇ ਨੇ ਜਿਵੇਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਰੇਟ ਦੇ ਵਿੱਚ ਇਜ਼ਾਫਾ ਹੋ ਸਕਦਾ ਹੈ। ਤੇ ਜਦੋਂ ਸਬਜ਼ੀਆਂ ਦੇ ਰੇਟ ਵਧਦੇ ਨੇ, ਸਿੱਧੇ ਤੌਰ ਤੇ ਆਮ ਜਨਤਾ ਲੋਕਾਂ ਦੇ ਰਸੋਈ ਦਾ ਬਜਟ ਵੀ ਵਿਗੜ ਜਾਂਦਾ ਹੈ। ਤਾਂ ਰੂਟੀਨ ਦੇ ਵਿੱਚ ਹਰ ਰੋਜ਼ ਸਬਜ਼ੀਆਂ ਖਾਣੀਆਂ ਵੀ ਲੋਕਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦੀਆਂ ਨੇ ਜੇਕਰ ਇਸੇ ਤਰੀਕੇ ਦੇ ਨਾਲ ਲਗਾਤਾਰ ਭਾਅ ਦੇ ਵਿੱਚ ਵਾਧਾ ਹੁੰਦਾ ਹੈ।
ਕਿਸਾਨਾਂ ਦੇ ਖੇਤਾਂ ਦੇ ਵਿੱਚ ਖਰਾਬ ਹੋ ਰਹੀਆਂ ਨੇ, ਜਿਸ ਦੇ ਚੱਲਦੇ ਬਾਜ਼ਾਰਾਂ ਦੇ ਵਿੱਚ ਸਬਜ਼ੀਆਂ ਦਾ ਰੇਟ ਲਗਾਤਾਰ ਵੱਧਦਾ ਜਾ ਰਿਹਾ। ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਰਹੀ ਆ ਸਬਜ਼ੀ। ਅਸੀਂ ਇਸ ਵਕਤ ਸਬਜ਼ੀ ਦੀ ਦੁਕਾਨ ਦੇ ਉੱਪਰ ਹਾਂ, ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਹੜੀ ਸਬਜ਼ੀ ਦਾ ਕਿੰਨਾ ਰੇਟ ਆ ਤੇ ਕਿਸ ਤਰੀਕੇ ਨਾਲ ਜਿਹੜੇ ਸਬਜ਼ੀ ਵਿਕਰੇਤਾ ਨੇ ਉਹਨਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਗਰਮੀ ਇੰਨੀ ਕੁ ਜ਼ਿਆਦਾ, ਜਿਹੜੀਆਂ ਕੱਚੀਆਂ ਸਬਜ਼ੀਆਂ ਜਿਵੇਂ ਟਮਾਟਰ ਹੋ ਗਏ ਜਾਂ ਹੋਰ ਸ਼ਿਮਲਾ ਮਿਰਚ ਹੋ ਗਈ, ਉਹ ਸਬਜ਼ੀਆਂ ਗਰਮੀ 'ਚ ਖਰਾਬ ਹੋ ਜਾਂਦੀਆਂ ਨੇ। ਪਹਿਲਾਂ ਰੇਟਾਂ ਬਾਰੇ ਗੱਲ ਕਰਦੇ ਹਾਂ। ਬਾਈ ਜੀ, ਨਾਮ ਕੀ ਆਪਣਾ ਜੀ?
ਚਾਂਦੀ ਸਿੰਘ ਆ ਜੀ ਮੇਰਾ ਨਾਂ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਗਰਮੀ ਦੇ ਕਾਰਨ ਫਿਲਹਾਲ ਹੁਣ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਕਿੰਨਾ ਕੁ ਸਬਜ਼ੀਆਂ ਦੇ ਰੇਟਾਂ 'ਚ ਵਾਧਾ ਹੁੰਦਾ?
ਸਬਜ਼ੀਆਂ ਬਹੁਤ ਮਹਿੰਗੀਆਂ ਹੋ ਗਈਆਂ ਜੀ, ਗਰਮੀ ਕਰਕੇ ਮਹਿੰਗੀਆਂ ਬਹੁਤ ਹੋ ਗਈਆਂ ਜੀ।
ਬਾਰਿਸ਼ ਦਾ ਨਹੀਂ ਕੋਈ ਅਸਰ ਹੋਇਆ, ਗਰਮੀ ਦੀ ਅਸਰ ਹੋ ਗਿਆ ਜੀ। ਬਾਰ ਬਾਰਿਸ਼ ਤਾਂ ਪਈ ਕੋਈ ਨਹੀਂ, ਬਾਰਿਸ਼ ਤਾਂ ਪਈ ਨਹੀਂ ਜੀ।
ਬਾਰਿਸ਼ ਇਸ ਵਾਰ ਹੋਈ ਨਹੀਂ ਹੈਗੀ,
ਗਰਮੀਆਂ ਕਰਕੇ ਸਾਰੀਆਂ ਸਬਜ਼ੀਆਂ ਦਸ ਦਸ ਵੀਹ ਵੀਹ ਰੁਪਏ ਕਿਲੋ ਸਬਜ਼ੀਆਂ ਵੱਧ ਗਈਆਂ ਜੀ। ਕੱਦੂ ਤੀਹ ਰੁਪਏ ਕਿਲੋ ਹੋ ਗਿਆ ਜੀ, ਅਰਬੀ ਪੰਜਾਹ ਰੁਪਏ ਕਿਲੋ ਹੋ ਗਈ ਜੀ, ਭਿੰਡੀ ਸੱਤਰ ਅੱਸੀ ਰੁਪਏ ਕਿਲੋ ਵਿਕ ਰਹੀ ਹੈ ਜੀ, ਚੌਲੇ ਫਲੀ ਸੱਤਰ ਅੱਸੀ ਰੁਪਏ ਕਿਲੋ ਵਿਕ ਰਹੀ ਹੈ ਜੀ, ਮੂਲੀ ਚਾਲੀ ਰੁਪਏ ਕਿਲੋ ਵਿਕ ਰਹੀ ਹੈ ਜੀ। ਬਸ ਸਾਰੀਆਂ ਸਬਜ਼ੀਆਂ ਆਪਣੇ ਜੀ ਮਹਿੰਗੀਆਂ ਨੇ ਜੀ। ਤੋਰੀ ਸੱਠ ਸੱਤਰ ਰੁਪਏ ਕਿਲੋ ਤੋਰੀ ਵਿਕ ਰਹੀ ਹੈ ਜੀ।
ਕਿਵੇਂ ਦੇਖਦੇ ਹੋ ਇੰਨੀ ਸਬਜ਼ੀਆਂ ਦੇ ਰੇਟ? ਗਰਮੀ ਤੋਂ ਪਹਿਲਾਂ ਕਿੰਨੇ ਕੁ ਰੇਟ ਸੀ?
ਪਹਿਲਾਂ ਨਾਰਮਲ ਰੇਟ 'ਤੇ ਠੀਕ ਤੇ ਜੀ, ਪਹਿਲਾਂ ਹਰੇਕ ਬੰਦੇ ਦੀ ਪਹੁੰਚ 'ਤੇ ਹਰੇਕ ਬੰਦਾ ਖਾ ਸਕਦਾ ਸੀ ਜੀ। ਹੁਣ ਮਹਿੰਗਾਈ ਆ, ਘੱਟ ਤੋਂ ਘੱਟ ਸੌ ਰੁਪਏ ਦੀ ਸਬਜ਼ੀ ਬਣਦੀ ਜੀ, ਨਹੀਂ ਖਾ ਸਕਦਾ ਬੰਦਾ, ਇਕੱਲਾ ਬੰਦਾ ਕਮਾਉਣ ਵਾਲਾ ਨਹੀਂ ਖਾ ਸਕਦਾ ਜੀ।
ਆਪਾਂ ਸਲਾਦ ਦੀ ਗੱਲ ਕਰੀਏ, ਆਪਾਂ ਰੂਟੀਨ ਦੇ ਵਿੱਚ ਖੀਰਾ ਜਾਂ ਮੂਲੀ ਸਲਾਦ ਦੇ ਵਿੱਚ ਲੈ ਲੈਂਦੇ ਹਾਂ। ਹੁਣ ਖੀਰੇ ਦਾ ਕੀ ਰੇਟ ਹੋਇਆ ਪਿਆ, ਬੰਦਾ ਖਾ ਸਕਦਾ ਸਲਾਦ?
ਖੀਰਾ ਸੱਤਰ ਰੁਪਏ ਕਿਲੋ ਹੈ ਜੀ, ਵਧੀਆ ਜਿਹੜਾ ਖੀਰਾ ਹੈਗਾ ਚਾਈਨਾ ਦਾ, ਸੱਤਰ ਰੁਪਏ ਕਿਲੋ ਹੈ ਜੀ ਉਹ ਖੀਰਾ ਜੀ।
ਤਾਂ ਹੁਣ ਸੱਤਰ ਰੁਪਏ ਲੈ ਕੇ ਤਾਂ ਬੰਦਾ ਸਲਾਦ 'ਚ ਨਹੀਂ ਖਾਊਗਾ।
ਦੇਸ ਨਹੀਂ ਖਾ ਸਕਦਾ ਜੀ ਇੰਨਾ, ਮੈਂ ਕਿੱਥੇ ਖਾ ਲੂਗਾ ਜੀ ਸੱਤਰ ਰੁਪਏ ਸਬਜ਼ੀ ਨਹੀਂ ਲੈ ਸਕਦਾ ਜੀ ਹੁਣ ਗਰੀਬ ਆਦਮੀ ਦਾ ਜੀ। ਹਰ ਇੱਕ ਚੀਜ਼ ਦੇ ਮਤਲਬ ਕਿ ਡੂਢੇ ਰੇਟ ਹੋ ਗਏ ਸਬਜ਼ੀਆਂ ਦੇ, ਜਿੰਨੇ ਵੀ ਚੌਵੀ ਸਬਜ਼ੀਆਂ ਨੇ ਜੀ।
ਟਮਾਟਰ ਦਾ ਕੀ ਰੇਟ ਚੱਲ ਰਿਹਾ?
ਲਾਲ ਟਮਾਟਰ ਵਧੀਆ ਚੱਲਦਾ ਜੀ ਹਿਮਾਚਲ ਵਾਲਾ, ਚਾਲੀ ਰੁਪਏ ਕਿਲੋ ਜੀ।
ਚਾਲੀ ਰੁਪਏ ਕਿਲੋ ਦੇ ਅਕੋਰਡਿੰਗ ਤਾਂ ਹਰ ਇੱਕ ਸਬਜ਼ੀ 'ਚ ਪੈਂਦਾ ਫਿਰ।
ਹਾਂ, ਇਹ ਵੀ ਪਹੁੰਚ ਤੋਂ ਬਾਹਰ ਆ ਜੀ। ਪਹਿਲਾਂ ਵੀਹ ਰੁਪਏ ਕਿਲੋ ਟਮਾਟਰ ਦੀ ਜੀ ਹਰੇਕ ਬੰਦਾ ਲੈ ਜਾਂਦਾ ਜੀ, ਹੁਣ ਜਿਹੜਾ ਕਿਲੋ ਲੈਣਾ ਹੁੰਦਾ ਪਾਈਆ ਹੀ ਲੈ ਕੇ ਜਾਂਦਾ ਜੀ।
ਚਾਂਦੀ ਬਾਈ ਜੀ, ਇੱਕ ਐਂ ਚੀਜ਼ ਦੱਸੋ, ਤੁਹਾਡੇ ਕੋਲ ਜਦੋਂ ਬੰਦਾ ਸਬਜ਼ੀ ਲੈਣ ਆਉਂਦਾ ਪਹਿਲਾਂ ਰੇਟ ਪੁੱਛਦਾ ਹੋਊਗਾ ਵੀ ਸਸਤੀ ਸਬਜ਼ੀ ਕਿਹੜੀ ਹੈ ਜਿਹੜੀ ਮੇਰੀ ਜੇਬ ਦੇ ਵਿੱਚ ਪੈਂਦੀ ਹੈ।
ਸਸਤੀ ਹਾਂ ਹਾਂ ਸਸਤੀ ਆ ਪੇਠੇ ਨੇ ਜੀ, ਕੱਦੂ ਸਸਤੇ ਨੇ ਜੀ, ਤੀਹ ਕੁ ਰੁਪਏ ਕਿਲੋ ਦੀ ਕੱਦੂ ਦੀ ਰੇਂਜ 'ਚ ਆ ਜੀ, ਪੇਠਾ ਵੀਹ ਰੁਪਏ ਕਿਲੋ ਹੈ ਜੀ।
ਕਈ ਵਾਰ ਬੰਦਾ ਚੀਕ ਵੀ ਮਾਰਦਾ ਹੋਆ ਕੇ।
ਕਹਿੰਦੇ ਇੰਨੇ ਹਰੇਕ ਬੰਦਾ ਕਹਿੰਦਾ ਇੰਨੀਆਂ ਮਹਿੰਗੀਆਂ ਸਬਜ਼ੀਆਂ ਜੀ, ਸੌ ਰੁਪਏ ਤੋਂ ਘੱਟ ਸਬਜ਼ੀ ਨਹੀਂ ਬਣਦੀ। ਜਿਹੜੇ ਦੋ ਇਕੱਲਾ ਜਣਾ ਕਮਾਉਣ ਵਾਲਾ ਸਬਜ਼ੀ ਨਹੀਂ ਖਾ ਸਕਦਾ ਜੀ, ਉਹਦਾ ਵਿਚਾਰਾ ਚਟਨੀ ਓ ਕੁੱਟੂਗਾ ਜੀ।
ਜਿਵੇਂ ਹੁਣ ਭਵਾਨੀਗੜ੍ਹ ਦੇ ਵਿੱਚ ਬਰਸਾਤਾਂ ਨਹੀਂ ਹੋ ਰਹੀਆਂ, ਅਗਰ ਮੀਂਹ ਪੈਂਦੇ ਨੇ ਤਾਂ ਫਿਰ ਜਾ ਕੇ ਹੋਰ ਵੀ ਜਿਹੜਾ ਰੇਟਾਂ ਦੇ ਵਿੱਚ ਫਰਕ ਪਊ।
ਹੂੰ ਸਬਜ਼ੀ ਹੋਰ ਮਹਿੰਗੀ ਹੋ ਜੀ ਫਿਰ, ਜੇ ਬਾਰਿਸ਼ ਪੈ ਗਈ, ਬਾਰਿਸ਼ ਸਬਜ਼ੀ ਮਾਰ ਦਿੰਦੀ ਹੈ ਬਾਰਿਸ਼ ਜੀ, ਫਿਰ ਹੋਰ ਮਹਿੰਗੀ ਹੋ ਜੂਗੀ ਸਬਜ਼ੀ ਜੀ। ਫਿਰ ਤਾਂ ਹਰੇਕ ਬੰਦੇ ਦੇ ਪਹੁੰਚ ਹੀ ਬਾਹਰ ਹੋ ਜਾਂਦੀ ਜੀ।
ਵੀ ਹਜੇ ਗਰਮੀ 'ਚ ਫਿਰ ਵੀ ਮੀਂਹਾਂ 'ਚ ਬਿਲਕੁਲ ਖਤਮ ਹੋ।
ਵੀ ਇਹ ਜਮੀ ਖਤਮ ਹੋ ਜੂ ਜੀ, ਇਹ ਕੁਛ ਗਰਮੈਸ਼ ਨਹੀਂ ਕਰਦੀ, ਕੁਛ ਬਾਰਿਸ਼ ਕਰ ਦੂ ਜੀ, ਜਮੀ ਬੁਰਾ ਹਾਲ ਹੋ ਜੂਗਾ ਜੀ। ਹੁਣ ਜਿਵੇਂ ਕੱਦੂ ਕੁੱਦੂ ਚ ਮਿਲੀ ਜਾਂਦਾ ਗਾ, ਫਿਰ ਤਾਂ ਕੱਦੂ ਵੀ ਖਤਮ ਹੋ ਜੂਗਾ ਜੀ।
ਠੀਕ ਹੈ, ਤਾਂ ਬਿਲਕੁਲ ਜਿੱਥੇ ਗਰਮੀ ਲਗਾਤਾਰ ਪੈ ਰਹੀ ਆ ਉਸ ਦੇ ਕਾਰਨ ਭਾਰੀ ਸਬਜ਼ੀ ਦੇ ਰੇਟਾਂ ਦੇ ਵਿੱਚ ਮਹਿੰਗਾਈ ਹੋ ਰਹੀ ਆ, ਕਿਉਂਕਿ ਬਾਰਿਸ਼ਾਂ ਨਹੀਂ ਹੋ ਰਹੀਆਂ ਭਵਾਨੀਗੜ੍ਹ ਦੇ ਵਿੱਚ। ਇੱਧਰ ਬਾਈ ਜੀ, ਤੁਹਾਡਾ ਕੀ ਨਾਮ ਹੈ ਵੀਰੇ?
ਇੰਦਰਜੀਤ ਹੈ ਵੀਰੇ।
ਆ ਕਿਸ ਤਰੀਕੇ ਨਾਲ ਦੇਖਦੇ ਹੋ ਯਾਰ, ਗਰਮੀ ਕਾਰਨ ਸਬਜ਼ੀਆਂ ਦੇ ਬਹੁਤ ਰੇਟ ਮਹਿੰਗੇ ਹੋ ਰਹੇ ਨੇ, ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ? ਸਬਜ਼ੀ ਲੈਣ ਆਏ ਹੋ ਉੱਥੇ, ਕਿਵੇਂ ਦੇਖਦੇ ਹੋ ਸਬਜ਼ੀਆਂ ਦੇ ਰੇਟ?
ਹਾਂ ਜੀ,
ਮੈਂ ਕਿਹਾ ਮਹਿੰਗੇ ਬਹੁਤ ਹੋਏ ਪਏ ਨੇ।
ਪੁੱਛਦੇ ਹਾਂ ਜੀ।
ਤਾਂ ਬਿਲਕੁਲ ਭਾਈ ਸਾਹਿਬ ਸਬਜ਼ੀ ਲੈਣ ਆਏ ਨੇ ਕਿਤੇ ਨਾ ਕਿਤੇ, ਪਰ ਤੁਹਾਨੂੰ ਇੱਕ ਜਾਣਕਾਰੀ ਦੇ ਦਈਏ ਕਿ ਲਗਾਤਾਰ ਗਰਮੀ ਵੱਧਦੀ ਜਾ ਰਹੀ ਆ। ਵੱਧਦੀ ਗਰਮੀ ਦੇ ਕਾਰਨ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ, ਕਿਸਾਨਾਂ ਦੇ ਖੇਤਾਂ 'ਚ ਸਬਜ਼ੀਆਂ ਨਹੀਂ ਹੋ ਰਹੀਆਂ, ਜਿਸ ਦੇ ਕਾਰਨ ਬਾਜ਼ਾਰਾਂ ਦੇ ਵਿੱਚ ਆ ਕੇ ਰੇਟ ਜਿਹੜੇ ਹੈਗੇ ਨੇ ਉਹ ਕਾਫੀ ਜ਼ਿਆਦਾ ਮਹਿੰਗੇ ਹੋ ਰਹੇ ਨੇ। ਬਾਰਿਸ਼ ਭਵਾਨੀਗੜ੍ਹ ਸੰਗਰੂਰ ਦੇ ਵਿੱਚ ਉਸ ਪੱਧਰ ਦੇ ਉੱਪਰ ਨਹੀਂ ਪਈ, ਪਰ ਭਰਾ ਸਾਹਿਬ ਨੇ ਸਾਫ਼ ਤੌਰ ਤੇ ਦੱਸਿਆ ਕਿ ਅਗਰ ਤੇਜ਼ ਬਾਰਿਸ਼ ਹੋ ਜਾਂਦੀ ਆ ਫਿਰ ਰੇਟ ਇਸ ਤੋਂ ਵੀ ਜ਼ਿਆਦਾ ਜਿਹੜੇ ਹੈਗੇ ਨੇ ਅਪ ਹੋਣਗੇ, ਆਮ ਆਦਮੀ ਦੀ ਪਹੁੰਚ ਤੋਂ ਸਬਜ਼ੀ ਬਾਹਰ ਹੋ ਜਾਊਗੀ। ਚਰਨਜੀਤ ਕੌਸ਼ਲ, ਭਵਾਨੀਗੜ੍ਹ ਤੋਂ news eighteen Punjab.
ਜੇਕਰ ਗੱਲ ਕੀਤੀ ਜਾਵੇ ਤਾਂ ਇਜ਼ਾਫਾ ਕਿੰਨਾ ਹੋਇਆ? ਹਰੇਕ ਸਬਜ਼ੀ ਦੇ ਵਿੱਚ ਕਰੀਬ ਕਰੀਬ ਘੱਟੋ ਘੱਟ ਦਸ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਇਜ਼ਾਫਾ ਹੋ ਚੁੱਕਿਆ, ਯਾਨੀ ਕਿ ਵੱਡਾ ਇਜ਼ਾਫਾ ਇਸ ਵਕਤ ਅ, ਜਿਹੜੀਆਂ ਹਰੀਆਂ ਸਬਜ਼ੀਆਂ ਉਹਨਾਂ ਨੂੰ ਲੈ ਕੇ ਹੋ ਚੁੱਕਿਆ। ਲੋਕਾਂ ਦੀ ਜੇਬ ਦੇ ਉੱਤੇ ਇਹਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇਵੇਗਾ। ਅ, ਇਸ ਵਕਤ ਰੋਪੜ ਦੀ ਮੰਡੀ ਦੇ ਵਿੱਚ ਅਸੀਂ ਮੌਜੂਦ ਹਾਂ। ਸਵੇਰ ਦਾ ਸਮਾਂ ਹੈ, ਦੁਕਾਨਾਂ ਹਲੇ ਦੁਕਾਨਦਾਰ ਜਿਹੜੇ ਸਬਜ਼ੀ ਵਿਕਰੇਤਾ ਉਹ ਸਜਾ ਰਹੇ ਨੇ। ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਉਹਨਾਂ ਦਾ ਕਹਿਣਾ ਹੈ, ਜਦੋਂ ਅਸੀਂ ਗੱਲ ਕਰ ਰਹੇ ਸੀਗੇ, ਕਿ ਇਸ ਦਾ ਅਸਰ ਸਿੱਧਾ ਸਿੱਧਾ ਉਹਨਾਂ ਦੀ ਜਿਹੜੀ ਅ, ਆਮਦਨ ਉੱਤੇ ਪੈ ਰਿਹਾ। ਅ, ਕੀ ਨਾਮ ਹੈ ਜੀ?
ਮੇਰਾ ਨਾਮ ਤਸਲੀਮ ਹੈ।
ਸਲੀਮ ਜੀ, ਇਹ ਸਬਜ਼ੀਆਂ ਦੇ ਰੇਟ ਵਿੱਚ ਕਿੰਨਾ ਕਿੰਨਾ ਇਜ਼ਾਫਾ ਹੋਇਆ? ਖਾਸ ਤੌਰ ਦੇ ਉੱਤੇ ਗੱਲ ਕੀਤੀ ਜਾਵੇ ਜਿਹੜੀਆਂ ਹਰੀਆਂ ਸਬਜ਼ੀਆਂ ਨੇ, ਅ, ਉਹਨਾਂ ਉੱਤੇ ਕਿੰਨਾ ਕੁ ਰੇਟ ਦਾ ਇਸ ਵਕਤ ਵਾਧਾ ਹੋਇਆ?
ਘੱਟੋ ਘੱਟ ਵੀਹ ਰੁਪਏ, ਦਸ ਰੁਪਏ ਹਰ ਇੱਕ ਸਬਜ਼ੀ ਪਰ ਮਹਿੰਗਾ ਹੋ ਗਿਆ, ਹਰ ਇੱਕ ਸਬਜ਼ੀ। ਹਾਂ, ਮਟਰ ਹੋ ਗਿਆ, ਟਮਾਟਰ ਹੋ ਗਏ। ਪਹਿਲਾਂ ਟਮਾਟਰ ਤੀਹ ਰੁਪਏ ਕਿਲੋ ਤੇ ਚਾਲੀ ਰੁਪਏ ਕਿਲੋ ਤੇ, ਹੁਣ ਟਮਾਟਰ ਵਿਕ ਰਹੇ ਪੰਜਾਹ ਰੁਪਏ ਕਿਲੋ। ਪਹਿਲਾਂ ਕਰੇਟ ਸੀ ਚਾਰ ਸੌ ਰੁਪਏ ਦੀ, ਹੁਣ ਟਮਾਟਰ ਦੀ ਕਰੇਟ ਅੱਠ ਸੌ ਰੁਪਏ ਦੀ। ਹਾਂ, ਇਹ ਹਰ ਇੱਕ ਸਬਜ਼ੀ ਪਰ ਇੱਦਾਂ ਹੀ ਹੋਇਆ, ਸਾਰੀ ਸਬਜ਼ੀ।
ਅੱਛਾ, ਗਾਹਕੀ ਦੇ ਉੱਤੇ ਕਿੰਨਾ ਕੁ ਫਰਕ ਪੈਂਦਾ ਪਿਆ? ਅਮੂਮਨ ਜਦੋਂ ਲੋਕੀ ਆਉਂਦੇ ਆ ਇੱਥੇ, ਉਹ ਸਬਜ਼ੀ ਪਹਿਲਾਂ ਕਿਲੋ ਦੇ ਹਿਸਾਬ ਦੇ ਨਾਲ ਲੈਂਦੇ ਸੀਗੇ ਜਾਂ ਦੋ ਚਾਰ ਦਿਨ ਦੀ ਲੈਂਦੇ ਸੀਗੇ, ਹੁਣ ਕਿਸ ਅ, ਹਿਸਾਬ ਦੇ ਨਾਲ ਲੈ ਰਹੇ?
ਉਹ ਤਾਂ ਬ- ਅੱਧਾ ਕਿਲੋ ਪਾਈਆ। ਹਾਂ, ਟਮਾਟਰ ਵੀ ਪਾਈਆ, ਅੱਧਾ ਕਿਲੋ। ਕੋਈ ਕੋਈ ਬੰਦਾ ਹੁੰਦਾ ਜਿਹੜਾ ਕਿਲੋ ਲੈ ਜਾਂਦਾ। ਹਾਂ।
ਸੋ ਕੁਝ ਹੋਰ ਦੁਕਾਨਦਾਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਸਿੱਧਾ ਸਿੱਧਾ ਅਸਰ ਅ, ਲੋਕਾਂ ਦੀ ਜੇਬ ਉੱਤੇ ਇਸ ਚੀਜ਼ ਦਾ ਪਵੇਗਾ। ਅ, ਹਰੀ ਸਬਜ਼ੀ ਅਮੂਮਨ ਅਸੀਂ ਅ, ਸਾਰੇ ਸਾਡੇ ਘਰਾਂ ਦੇ ਵਿੱਚ ਵਰਤੀ ਜਾਂਦੀ ਆ। ਦੁਕਾਨਦਾਰ ਦੇ ਨਾਲ ਗੱਲਬਾਤ ਕਰਦੇ ਹਾਂ, ਥੋੜ੍ਹਾ ਜਿਹਾ ਅੱਗੇ ਨੂੰ। ਅ, ਕਿਸ ਤਰ੍ਹਾਂ ਕਿੰਨਾ ਕੁ ਫਰਕ ਪਿਆ ਇਸ ਵਕਤ ਜੇਕਰ ਗੱਲ ਕੀਤੀ ਜਾਵੇ, ਖਾਸ ਤੌਰ ਦੇ ਉੱਤੇ ਜਿਹੜਾ ਮਟਰ ਆ ਉਸ ਦੇ ਰੇਟ ਦੇ ਵਿੱਚ ਕਿੰਨਾ ਕੁ ਫਰਕ ਪਿਆ?
ਮਟਰ ਪਹਿਲਾਂ ਅੱਸੀ ਵਿਕਦਾ ਤਾਂ ਹੁਣ ਇੱਕ ਸੌ ਵੀਹ ਵਿਕਦਾ। ਦਸ ਵੀਹ ਰੁਪਏ ਦਾ ਫਰਕ ਪੈ ਗਿਆ। ਪਹਾੜੀ ਸੌਦਿਆਂ ਦਾ ਰੇਟ ਜ਼ਿਆਦਾ ਫਰਕ ਪਿਆ, ਬਾਕੀ ਲੋਕਲ ਦਾ ਤਾਂ ਦਸ ਰੁਪਏ ਦਾ ਫਰਕ ਪੈ ਹੀ ਗਿਆ।
ਅੱਛਾ, ਮਿਰਚ ਦੇ ਵਿੱਚ ਕਹਿੰਦੇ ਜਿਹੜੀ ਹਰੀ ਮਿਰਚ ਆ ਉਹ ਜ਼ਿਆਦਾ ਹੰਝੂ ਲੋਕਾਂ ਦੇ ਕੱਢਣ ਲੱਗੀ ਹੋਈ ਆ, ਉਹਦੇ ਰੇਟ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋਇਆ।
ਇਹਦਾ ਵੀ ਰੇਟ ਗਿਰ ਗਿਆ ਹੁਣ, ਸੱਠ ਸੱਤਰ ਅੱਸੀ ਰੁਪਏ ਹੋ ਗਈ। ਪਹਿਲਾਂ ਸੌ ਵੀ ਪਹੁੰਚ ਗਈ ਸੀ, ਸੌ ਇੱਕ ਸੌ ਵੀਹ ਤੱਕ ਪਹੁੰਚ ਗਈ।
ਅੱਛਾ, ਪਹਿਲਾਂ ਇਸ ਤੋਂ ਪਹਿਲਾਂ ਕਿੰਨਾ ਰੇਟ ਸੀਗਾ ਤੇ ਹੁਣ ਅ, ਲੋਕਾਂ ਦੇ ਉੱਤੇ ਜਦੋਂ ਸਬਜ਼ੀ ਲੈਣ ਆਉਂਦੇ ਆ, ਤੁਹਾਨੂੰ ਵੀ ਤਾਂ ਲੋਕੀ ਸੁਣਾਉਂਦੇ ਹੋਣੇ ਆ ਵੀ ਹਾਂ ਤੁਸੀਂ ਮਹਿੰਗੀ ਕਰਕੇ ਵੇਚਦੇ ਪਏ ਆ ਜਾਂ ਕੁਝ ਹੋਰ ਚੀਜ਼ਾਂ।
ਪਰ ਗਾਹਕ ਨੂੰ ਸਭ ਪਤਾ ਹੈ, ਕਾਲੀ ਮਿਰਚ ਆਉਂਦੀ ਬਰੀਕ, ਉਹਦਾ ਰੇਟ ਥੋੜ੍ਹਾ ਵੱਧ ਹੁੰਦਾ। ਦੂਜੀ ਮਿਰਚ ਆਉਂਦੀ ਉਹ ਸੱਠ ਰੁਪਏ ਵਿਕਦੀ ਹੈ, ਇੱਕ ਅੱਸੀ ਵਿਕਦੀ ਹੈ। ਗਾਹਕ ਨੂੰ ਪਤਾ ਹੈ ਕਿਹੜੀ ਮਿਰਚ ਕਿਹੜੀ ਵਧੀਆ, ਇੱਕ ਕੌੜੀ ਹੁੰਦੀ, ਇੱਕ ਥੋੜ੍ਹੀ ਨੋਰਮਲ ਜਿਹੀ ਹੁੰਦੀ ਹੈ। ਤਾਂ ਗਾਹਕ ਜਿਹੜੇ ਕੌੜੀ ਮਿਰਚ ਕਰਕੇ ਨਾ ਉਹ ਲੈ ਲੈਂਦਾ, ਚਾਹੇ ਉਹ ਪਾਈਆ ਮਿਰਚ ਲੈਣੀ ਅਗਲੇ ਨੇ ਤਾਂ ਵੀਹ ਰੁਪਏ ਜਾਂ ਤੀਹ ਰੁਪਏ ਦੀ ਲੈ ਜਾਣੀ ਹੈ।
ਅ, ਇੱਕ ਗੱਲ ਬੜੀ ਸਾਫ਼ ਆ, ਫਿਲਹਾਲ ਪਹਿਲਾਂ ਤਸਵੀਰ ਇੱਕ ਵਾਰ ਤੁਹਾਨੂੰ ਰੋਪੜ ਦੀ ਅ, ਸਬਜ਼ੀ ਮੰਡੀ ਦੀ ਦਿਖਾ ਦਵਾਂਗਾ, ਕਿਉਂਕਿ ਹਾਲੇ ਤੜਕਸਾਰ ਆ, ਕੋਈ ਬਹੁਤਾ ਇੱਥੇ ਲੋਕਾਂ ਦਾ ਆਣਾ ਜਾਣਾ ਨਹੀਂ ਹੈ। ਸਿਰਫ ਜਿਹੜੇ ਸਬਜ਼ੀ ਵਿਕਰੇਤਾ ਨੇ ਅ, ਉਹਨਾਂ ਵੱਲੋਂ ਹੀ ਇਸ ਵਕਤ ਆਪਣੀਆਂ ਦੁਕਾਨਾਂ ਸਜਾਈ ਜਾ ਰਹੀਆਂ ਨੇ। ਲੇਕਿਨ ਇੱਕ ਗੱਲ ਬੜੀ ਸਾਫ਼ ਇੱਥੇ ਨਜ਼ਰ ਆ ਰਹੀ ਹੈ ਕਿ ਲੋਕਾਂ ਦੇ ਉੱਤੇ ਇਸ ਮਹਿੰਗਾਈ ਦੀ ਮਾਰ ਸਾਫ਼ ਤੌਰ ਤੇ ਦਿਖਾਈ ਦੇਵੇਗੀ, ਕਿਉਂਕਿ ਹਰੀਆਂ ਸਬਜ਼ੀਆਂ, ਇਹ ਹਰੀਆਂ ਸਬਜ਼ੀਆਂ ਜ਼ਿਆਦਾਤਰ ਹਿਮਾਚਲ ਚੋਂ ਆਉਂਦੀਆਂ ਨੇ ਅਤੇ ਖਾਸ ਤੌਰ ਦੇ ਉੱਤੇ ਜਦੋਂ ਹਿਮਾਚਲ ਦੇ ਵਿੱਚ ਮਾਨਸੂਨ ਇਸ ਵਕਤ ਅ, ਆਪਣਾ ਪੂਰਾ ਸ਼ਬਾਬ ਦੇ ਉੱਤੇ ਆਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਕਿ ਉੱਥੇ ਕਈ ਵਾਰੀ ਹੜ੍ਹਾਂ ਵਰਗੀ ਸਥਿਤੀ ਇਸ ਵਕਤ ਪੈਦਾ ਹੋਈ ਕਿਹੜੀ ਇਲਾਕਿਆਂ ਦੇ ਵਿੱਚ, ਤਾਂ ਉਹਦਾ ਅਸਰ ਖੇਤੀ ਦੇ ਉੱਤੇ ਵੀ ਉੱਥੇ ਸਾਫ਼ ਤੌਰ ਤੇ ਦਿਖਾਈ ਦੇਗਾ। ਜੇਕਰ ਉੱਥੇ ਸਬਜ਼ੀ ਅ, ਨਹੀਂ ਹੋਏਗੀ ਤਾਂ ਮਾਰਕੀਟ ਦੇ ਵਿੱਚ ਉਹਦੀ ਸ਼ਾਰਟੇਜ ਹੋਵੇਗੀ, ਤਾਂ ਪੰਜਾਬ ਦੇ ਵਿੱਚ ਆ ਕੇ, ਅ, ਕਿਉਂਕਿ ਹਿਮਾਚਲ ਦੇ ਬਿਲਕੁਲ ਨਾਲ ਦਾ ਅ, ਜ਼ਿਲ੍ਹਾ ਹੈ ਰੋਪੜ, ਅ, ਤੁਸੀਂ ਕਹਿ ਸਕਦੇ ਹੋ ਬਿਲਕੁਲ ਨਾਲ ਸੂਬਾ ਲੱਗਿਆ ਹੋਇਆ ਹਿਮਾਚਲ ਇੱਥੇ, ਤੇ ਇੱਥੇ ਸਿੱਧਾ ਸਿੱਧਾ ਅਸਰ ਉਸ ਸਬਜ਼ੀ ਦਾ ਹੁੰਦਾ ਹੈ। ਜੇਕਰ ਇੱਥੇ ਦਸ ਪੰਦਰਾਂ ਰੁਪਏ ਦਾ ਫਰਕ ਪੈਂਦਾ ਹੈ ਤਾਂ ਪੰਜਾਬ ਦੇ ਜਿਹੜੇ ਬਾਕੀ ਜ਼ਿਲ੍ਹੇ ਆ ਉਹਨਾਂ ਦੇ ਉੱਤੇ ਜਾ ਕੇ ਕੁਝ ਇਸ ਜਿਹੜੇ ਰੇਟ ਆ ਉਹਨਾਂ ਦੇ ਵਿੱਚ ਹੋਰ ਵੀ ਇਜ਼ਾਫਾ ਹੋਵੇਗਾ।